ਬੜੇ ਸਮੇਂ ਤੋਂ ਰੋਲਾ ਪਾ ਰਹੇ ਹਾਂ ਕਿ ਜਿਹੜੀ ਗੁਰਦਾਸਪੁਰ ਦੇ ਵਿੱਚ ਜਿਹੜੀਆਂ ਚੋਰੀਆਂ ਹੋ ਰਹੀਆਂ ਉਹਨੂੰ ਟ੍ਰੇਸ ਆਊਟ ਕੀਤਾ ਜਾਵੇ ਕਿਉਂਕਿ ਬੜੇ ਨੁਕਸਾਨ ਹੋ ਰਹੇ ਨੇ ਅਸੀਂ ਇੱਕ ਮੋਬਾਈਲ ਐਸੋਸੀਏਸ਼ਨ ਵੀ ਬਣਾਈ ਹੋਈ ਹੈ ਉਹਦੇ ਮਾਧਿਅਮ ਦੇ ਨਾਲ ਵੀ ਤੁਹਾਡੇ ਅਪੀਲ ਕਰ ਰਹੇ ਹਾਂ ਔਰ ਦੂਸਰੀ ਗੱਲ ਇਹ ਮੈਂ ਕਹਿਣਾ ਚਾਹਨਾ ਹੈ ਕਿ ਪਹਿਲਾਂ ਸਿੱਗੀ ਅਸ਼ਵਨੀ ਆਇਰਨ ਸਟੋਰ ਜਿਹੜਾ ਮਾਈਗਾ ਤਲਾਬ ਦੇ ਮੰਦਰ ਲੱਗੇ ਰਾਤੋ ਰਾਤ 11 ਲੱਖ ਰੁਪਏ ਚੋਰੀ ਹੋਏ ਫੁਟੇਜ ਸਾਡੀਆਂ ਉਹਨਾਂ ਦਾ ਅਵੇਲੇਬਲ ਨੇ ਉਹਦੇ ਬਾਵਜੂਦ ਉਹਨੂੰ ਟ੍ਰੇਸ ਆਊਟ ਨਹੀਂ ਕੀਤਾ ਗਿਆ ਉਸ ਤੋਂ ਬਾਅਦ ਸੰਗਰ ਜਿਹੜਾ ਤੁਹਾਡਾ ਇਸਲਾਮਾਬਾਦ ਮੁਹੱਲਾ ਹੈ ਜਾਂ ਔਨ ਇਸ ਤੋਂ ਲੱਖਾਂ ਦੀਆਂ ਚੋਰੀਆਂ ਹੋਈਆਂ ਤੇ ਸੋਨਾ ਬੜਾ ਚੋਰੀ ਹੋਇਆ ਸੀਗਾ ਉਸ ਤੋਂ ਬਾਅਦ ਸਾਡੇ ਰੋਹਿਤ ਜੀ ਜਿਹਨਾਂ ਦੀ ਦੁਕਾਨ ਦੇ ਉੱਪਰ ਸਰੇ ਆਮ ਸਵੇਰੇ 5 ਵਜੇ ਜਿਹੜੀ ਆ ਉਹ ਦੇਖੋ ਉਸ ਵੇਲੇ ਪੂਰਾ ਬਾਜ਼ਾਰ ਚੱਲਦਾ ਹੁੰਦਾ ਹੈ ਉਹਦੇ ਵਿੱਚ ਲੋਕ ਆਉਂਦੇ ਜਾਂਦੇ ਨੇ ਦਿਨ ਚੜਿਆ ਹੋਇਆ ਸੀਗਾ ਉੱਥੇ ਲਗਭਗ ਕਹਿ ਸਕਦੇ 35 ਤੋਂ 40 ਲੱਖ ਰੁਪਏ ਦਾ ਨੁਕਸਾਨ 35 ਤੋਂ 40 ਲੱਖ ਰੁਪਏ ਦਾ ਨੁਕਸਾਨ ਉੱਥੇ ਹੋਇਆ ਉਸ ਤੋਂ ਬਾਅਦ ਜਿਹੜੀ ਹੈ ਮੋਹੱਲਾ ਜਿਹੜਾ ਹੈਗਾ ਤੁਹਾਡਾ ਕੀ ਕਹਿੰਦੇ ਆ ਪ੍ਰੇਮ ਨਗਰ ਮੋਹੱਲਾ ਜਿਹੜਾ ਉਹਦੇ ਵਿੱਚ ਕਿਸੇ ਦੇ ਘਰੋਂ ਟੈਪਸ ਤੱਕ ਟੈਪਸ ਤੱਕ ਉਹਨਾਂ ਨੇ ਉਤਾਰ ਕੇ ਲਾ ਗਏ ਅੱਜ ਸਾਡੇ ਸੰਦੀਪ ਭਾਜੀ ਦੀ ਦੇ ਇੱਥੇ ਚੋਰੀ ਹੋਈ ਹੈ ਉਹ ਮੈਂ ਕਹਿੰਨਾ ਕਿ ਬੜੀ ਮੈਂ ਕਹਿੰਨਾ ਇੱਕ ਸਾਡੇ ਨਹੀਂ ਸਾਡੇ ਸਮਾਜ ਲਈ ਸਾਡੇ ਪ੍ਰਸ਼ਾਸਨ ਲਈ ਸਾਰੇ ਲਈ ਬੜੀ ਸ਼ਰਮ ਦੀ ਗੱਲ ਹੈਗੀ ਹੈ ਪਰ ਅਸੀਂ ਜਿਹੜੀ ਮੰਗ ਜਿਹੜੀ ਮੇਨ ਮੈਂ ਕਰਨਾ ਚਾਹਨਾ ਇਹਦਾ ਮੁੱਖੇ ਕਾਰਨ ਜਿਹੜਾ ਮੈਂ ਮੰਨਣਾ ਮੈਨੂੰ ਨਹੀਂ ਪਤਾ ਕਿ ਅੱਗੇ ਪ੍ਰਸ਼ਾਸਨ ਦੀ ਆਪਣੀ ਕੀ ਸੋਚ ਹੈ ਸਮਾਜ ਦੀ ਕੀ ਸੋਚ ਹੈ ਪਰ ਮੈਂ ਮੰਨਣਾ ਇਹ ਸਭ ਚੋਰੀਆਂ ਦਾ ਮੁੱਖੇ ਕਾਰਨ ਜਿਹੜਾ ਹੈਗਾ ਉਹ ਹੈਗੇ ਇਹ ਅਪਰਵਾਸੀ ਲੋਕ ਜਿਹੜੇ ਲੰਬੇ ਸਮੇਂ ਤੋਂ ਇੱਥੇ ਅੱਗੇ ਸਥਾਪਿਤ ਹੋ ਰਹੇ ਨੇ ਔਰ ਜਿਨ੍ਹਾਂ ਦੀ شناخت ਤੱਕ ਨਹੀਂ ਹੁੰਦੀ ਮੈਂ ਕਈ ਵਾਰੀ ਮੈਂ ਬੇਨਤੀ ਕਰ ਚੁੱਕਾ ਹਾਂ ਕਿ ਇਹਨਾਂ ਦੀ شناخت ਕੀਤੀ ਜਾਏ ਇਹ ਕਿ ਇਹ ਸੋਚ ਲੈ ਕੇ ਆਂਦੇ ਨੇ ਔਰ ਇੰਨੀ-ਇੰਨੀ ਮਹਿੰਗੀਆਂ ਦੁਕਾਨਾਂ ਇੰਨੇ-ਇੰਨੇ ਮਹਿੰਗੇ ਕਰ ਕਿਸਾ ਕਿਰਾਏ ਤੇ ਲੈ ਲੈਂਦੇ ਨੇ ਦੇਖੋ ਜਿਉ ਉਹ ਇੰਨੇ ਕਿਰਾਏ ਜਿਹੜੇ ਦਿੰਦੇ ਪਏ ਨੇ ਸਾਡੇ ਕੁਝ ਲਾਲਚੀ ਲੋਕ ਜਿਹੜੇ ਨੇ ਮੈਂ ਤਾਂ ਲਹਨਤ ਪਾਉਂਗਾ ਉਹਨਾਂ ਤੇ ਜਿਹੜੇ ਲਾਲਚੀ ਲੋਕ ਨੇ ਕੁਝ ਕਿਰਾਏ ਦੇ ਲੈ ਰਹੇ ਤੇ ਵਿੱਚ ਉਹ ਬਿਨਾਂ ਸ਼ਨਾਖਤੀ ਕਿਤੇ ਉਹਨਾਂ ਨੂੰ ਆਪਣੀ ਦੁਕਾਨਾਂ ਕਿਰਾਏ ਤੇ ਦੇ ਦਿੰਦੇ ਨੇ ਮੈਂ ਉਹਨਾਂ ਨੂੰ ਬੇਨਤੀ ਵੀ ਕਰਨਾ ਚਾਹਾਂਗਾ ਪ੍ਰਸ਼ਾਸਨ ਨੂੰ ਵੀ ਕਿ ਕੀ ਕਹਿੰਨਾ ਬੇਨਤੀ ਕਰਨਾ ਚਾਹਾਂਗਾ ਕਿ ਇਹਨਾਂ ਦੀ ਸ਼ਨਾਖਤ ਜ਼ਰੂਰ ਕਰੋ ਕਿਉਂਕਿ ਇਹ ਕਿੱਥੋਂ ਆ ਰਹੇ ਨੇ ਕਿੱਥੇ ਕੀ ਸੋਚ ਨਾਲ ਆ ਰਹੇ ਨੇ ਇਹ ਪਤਾ ਲੱਗਣਾ ਬਹੁਤ ਜ਼ਰੂ ਸਾਡਾ ਗੁਰਦਾਸਪੁਰ ਜਿਹੜਾ ਬਾਰਡਰ ਬੈਟ ਹੈ ਇਹਦੇ ਵਿੱਚ ਪਾਕਿਸਤਾਨ ਨਾਲ ਲੱਗਦਾ ਵੈ ਕੁਝ ਵੀ ਹੋ ਸਕਦਾ ਹਥਿਆਰਾਂ ਦੀ ਇੱਥੇ ਖੇਪ ਪੰਡੀਆਂ ਨਸ਼ਾ ਇੱਥੋਂ ਆਉਂਦਾ ਤੇ ਇਹ ਇਹਨਾਂ ਦੇ ਵਿੱਚ ਇਹਨਾਂ ਦਾ ਬੜਾ ਵੱਡਾ ਰੋਲ ਹੋ ਸਕਦਾ ਅੱਜ ਗੁਰਦਾਸਪੁਰ ਦੇ ਵਿੱਚ ਇੰਨੀ ਵੱਡੀ ਤਦਾਦ ਦੇ ਵਿੱਚ ਜੋ ਕ੍ਰਾਈਮ ਹੋ ਰਿਹਾ ਉਹ ਉਹਦਾ ਮੁੱਖ ਕਾਰਨ ਮੈਂ ਇਹਨੂੰ ਹੀ ਮੰਨਣਾ ਇਸ ਲਈ ਇਸ ਪਾਸੇ ਜਰੂਰ ਸੋਚਣਾ ਜਰੂਰ ਉਹ ਟਾਈਮ ਹੀ ਉਹੀ ਆ ਆ ਬਿਲਕੁਲ ਟਾਈਮਿੰਗ ਉਹੀ ਆ ਸੂਰੇ 5 ਵਜੇ ਤੋਂ ਲਗਭਗ ਇੱਕ ਪਾਸੇ ਪ੍ਰਸ਼ਾਸਨ ਕਹਿ ਰਿਹਾ ਵੀ ਚੋਣ ਜਾਬਤਾ ਲੱਗਾ ਸਖਰੇ ਖੜੇ ਇੰਤਜ਼ਾਮ ਕੀਤੇ ਗਏ ਨੇ ਸ਼ਹਿਰ ਅੰਦਰ ਚੋਣ ਜਾਬਤੇ ਦੇ ਦੌਰਾਨ ਇਹ ਜਿਹੜੀਆਂ ਘਟਨਾਵਾਂ ਆਪਰਾ ਕਿੰਨਾ ਕਹੇ ਜਾਈ ਜਾਣਗੇ ਦੇਖੋ ਮੈਂ ਇੱਕ ਜਿਹੀ ਜਰੂਰ ਕਹਣਾ ਜਿਹੜੇ ਹਾਇਰ ਆਫੀਸਰਸ ਹੈਗੇ ਨੇ ਸਾਡੇ ਐਸਐਸਪੀ ਸਾਹਿਬ ਬੜੇ ਵਧੀਆ ਬੰਦੇ ਨੇ ਬੜੇ ਟੈਕਨੀਕ ਦੇ ਨਾਲ ਉਹ ਹਰ ਦੂਸਰੇ ਦਿਨ ਉਹਨਾਂ ਨੇ ਪ੍ਰਸ਼ਾਸਨ ਨਾਲ ਵੀ ਆਪਣੇ ਜਿਹੜੇ ਅਧਿਕਾਰੀ ਹੋਣਾਂ ਨਾਲ ਹੀ ਮੀਟਿੰਗ ਕਰਦੇ ਨੇ ਸਮਾਜ ਯੋਜਨਾ ਨੂੰ ਮੈਂ ਤਾਂ ਸਮਝਣ ਗਿਆ ਤਾਂ ਇਹ ਦੇਖੋ ਗਰਾਊਂਡ ਲੈਵਲ ਦੇ ਉੱਪਰ ਪ੍ਰੈਕਟੀਕਲੀ ਕੁਝ ਨਹੀਂ ਹੁੰਦਾ ਦੇਖਿਆ ਜਾਏ ਸਾਡੇ ਚੌਂ ਖਾਲੀ ਪਏ ਨੇ ਜੇ ਡਿਊਟੀਆਂ ਲੱਗੀਆਂ ਹੁੰਦੀਆਂ ਸੀ ਗਲੀਆਂ ਜੁੜੀ ਨਹੀਂ ਲੱਗੀਆਂ ਹੁੰਦੀਆਂ ਉੱਥੇ ਡਿਊਟੀਆਂ ਲੱਗੀਆਂ ਹੁੰਦੀਆਂ ਪੀਸੀਆਰ ਵਾਲੇ ਡਿਊਟੀਆਂ ਲੱਗੀਆਂ ਹੁੰਦੀਆਂ ਲੇਕਿਨ ਕੁਝ ਨਹੀਂ ਦਿਖਦਾ ਸਵੇਰੇ 5 ਵਜੇ ਆ ਕੇ ਕੋਈ ਏਡੀ ਹਿੰਮਤ ਕਰ ਜਾਵੇ ਆ ਕੇ 5:30 ਵਜੇ ਇੱਥੇ ਚੋਰੀ ਹੈ 5:30 ਵਜੇ ਹਾਂਜੀ 5:30 ਵਜੇ ਚੋਰੀ ਹੋਈ ਆ ਕੇ ਕੀ ਉਸ ਵਲੇ ਕੇ ਨੂੰ ਡਰਨਾ ਹੋਏਗਾ ਸਵੇਰੇ ਉਹ ਸਬਜ਼ੀ ਮੰਡੀ ਜਾਂਦੇ ਨੇ ਜਾਂ ਹੋਰ ਇੱਥੇ ਪਬਲਿਕ ਜਿਹੜੀ ਆਹ ਇਹ ਜੀਟੀ ਰੋਡ ਆ ਫੇਰ ਵੀ ਇੱਥੇ ਨੇ ਵੈਸੇ ਬੜੀ ਮੰਡੀ ਨੇ ਸਵੇਰੇ ਸਵੇਰੇ ਇੱਥੇ ਸ਼ੁਰੂ ਹੁੰਦੇ ਨੇ ਲੋਕਾਂ ਨੇ ਤਾਂ ਸੋ ਇੱਥੇ ਵੀ ਜੋ ਕਰਕੇ ਜਾਂਦੇ ਨੇ ਬੇਖੌਫ ਹੋ ਮੇਰਾ ਨਾਮ ਸੰਦੀਪ ਕੁਮਾਰ son of ਸ਼ਾਮਲਾਲ ਮੇਰਾ ਮਾਈ ਇਲੈਕਟ੍ਰੋਨਿਕਸ ਦਾ ਨਾਮ ਦੇ ਉੱਪਰ ਮਦਦਿ ਸ਼ੋਬਾ ਮੈਂ ਮਦਦਿ ਮੋਬਾਈਲ ਦਾ ਮੁਕਮਲ ਕਰਦਾ ਤੇ ਮੇਰੇ ਅੱਜ ਸਵੇਰੇ 5:30 ਵਜੇ ਨਾਲ ਮਦਦਿ ਮੈਂ ਹੁਣ 10:30 ਵਜੇ ਆਇਆ ਦੁਕਾਨ ਤੇ ਤੇ ਆ ਕੇ ਦੇਖਿਆ ਤੇ ਮਦਦਿ ਤਾਲੇ ਖੋਲੇ ਅੰਦਰ ਸਮਾਨ ਸਾਰਾ ਗਿਆ ਹੋਇਆ ਦਾ ਕਿਦਾਂ ਚੋਰੀ ਕੀਤੀ ਗਈ ਹੈ ਚੋਰੀ ਨਾਲ ਦੇ ਪਾਸੇ ਉਹ ਗੰਦ ਪਾੜ ਕੇ ਨਾ ਤੇ ਉਹਦੇ ਨਾਲ ਕੀਤੀ ਗਈ ਕਿੰਨਾ ਕਿੰਨਾ ਹੈਗਾ ਪਾੜ ਕੰਦਾ ਚ ਪਾੜ ਮਦਦਿ ਲਗਭਗ ਕੋਈ 2 ਫੁੱਟ ਦਾ ਉਹਨਾਂ ਨੇ ਮਦਦਿ ਵਿੱਚ ਪਾ ਕੇ ਤੁਸੀਂ ਸਭ ਸਾਰੀ ਫੀਡਿੰਗ ਮੋਡਿੰਗ ਜੋ ਵੀ ਆ ਸਾਰੀ ਪੁੱਟ ਦਿੱਤੀ ਦੀ ਆ ਤੇ ਉਸ ਤੋਂ ਬਾਅਦ ਜਿੰਨੇ ਮੋਬਾਈਲ ਸਾਰੇ ਜਿੰਨੇ ਵੀ ਆਏ ਸਾਰੇ ਲੈ ਗਏ ਮੋਬਾਈਲ ਔਰ ਕੈਸ਼ ਵੀ ਆਹੀ ਕੈਸ਼ ਵੀ ਲੈ ਗਏ ਪੁੱਲ ਕਿੰਨਾ ਨੁਕਸਾਨ ਹੋਇਆ ਡਾਡਾ ਮਤਲਬ ਲਗਭਗ 2.5 ਲੱਖ ਰੁਪਏ ਦਾ ਨੁਕਸਾਨ ਹੋਇਆ ਕਿੰਨੇ ਵਜੇ ਘਟਦਾ ਹੈ ਇਸ ਵੇਰੇ ਕੋਈ ਲਗਭਗ 5 5:30 ਵਜੇ ਦੀ ਗੱਲ ਹੈ ਤੁਸੀਂ ਸੀਸੀਟੀਵੀ ਵਗੈਰਾ ਹੀ ਸਮਝ ਹਾਂਜੀ ਹਾਂਜੀ ਉਹਦੇ ਵਿੱਚ ਆਈ ਆ ਫੋਟੋ ਆਈਦੀ ਆ ਪਰ ਉਹਨਾਂ ਨੇ ਮੂੰਹ ਦੇ ਉੱਪਰ ਮਦੇ ਨਕਾਬ ਪਾਏ ਦੇ ਆ ਹੱਥਾਂ ਦੇ ਉੱਪਰ ਮਦੇ ਦਸਤਾਨੇ ਪਾਏ ਦੇ ਆ ਉਹ ਕਿੱਟ ਪਾ ਕੇ ਉਹਨਾਂ ਬੜੀ ਪਲਾਨਿੰਗ ਦੇ ਨਾਲ ਪ ਜੇ ਤੋਂ ਸਮਾਨ ਫੜੀ ਜਾਂਦਾ ਜੀ ਉਹ ਫੜੀ ਜਾਂਦਾ ਹੈ। ਪੁਲਿਸ ਨੇ ਸੋਚੀ ਕੀਤਾ ਕੁਝ ਹਾਂ ਜੀ ਪੁਲਿਸ ਨੇ ਸੋਚੀ ਕੀਤਾ ਵਾ ਉਹਨਾਂ ਨੇ ਆ ਕੇ ਦੇਖਿਆ ਮੌਕਾ ਦੇਖਿਆ ਕੀ ਮੰਨਦੇ ਹੋ ਮੋਬਾਈਲਾਂ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਪਹਿਲਾਂ ਵੀ ਜਿਹੜੀ ਚੋਰੀ ਹੋਈ 3 ਲੱਖ ਦੀ ਹਾਂ ਜੀ ਹਾਂ ਜੀ ਹਾਂ ਜੀ ਨਹੀਂ ਦੇਖੋ ਆਸਰਾ ਵਾ ਅਸੀਂ ਬਦਈ ਆਪਸ ਵਿੱਚ ਲਗਭਗ 20 ਸਾਲ ਤੋਂ ਮਦਵੀ ਇੱਕ ਹੀ ਯੂਨੀਅਨ ਦੇ ਵਿੱਚ ਕੰਮ ਕਰਦੇ ਪਏ ਸੀ ਠੀਕ ਹੈ ਜੀ ਰੋਹੀ ਰੋਣਾ ਦੇ ਨਾਲ ਅਸੀਂ ਖੁਦ ਬਦਈ ਸਾਰੇ ਜਿੰਨੇ ਵੀ ਮੋਬਾਈਲ ਐਸੋਸੀਏਸ਼ਨ ਦਾ ਆਪਣਾ ਕੰਮ ਕਰਦੇ ਸੀ ਤੇ ਉਹਦੇ ਨਾਲ ਦੇਖੋ ਆਸਰਾ ਵਾ ਵੀ ਜਿੰਨੀਆਂ ਵੀ ਦੁਕਾਨਾਂ ਦੇ ਉੱਪਰ ਮਦਵੀ ਮੋਬਾਈਲਾਂ ਉਦੇ ਆਸਾ ਕਰਦੇ ਪਏ ਆ ਵੀ ਚੋਰੀ ਇਹ ਤੇ ਚੋਰੀ ਹਾਂਜੀ ਫਿਰ ਫੜੋਂਦਾ ਕੋਈ ਬੰਦਾ ਨਹੀਂ ਪਿਆ ਠੀਕ ਹੈ ਜੀ ਫਿਰ ਜਿਹੜੇ ਮਤਲਬ ਇਹ ਆਗੇ ਨਵੀਂ ਨਵੀਂ ਦੁਕਾਨਾਂ ਲੈਂਦੇ ਪਏ ਲੱਖ ਰੁਪਈਆ ਡੇਢ ਲੱਖ ਰੁਪਈਆ ਕਿਰਾਏ ਦੇ ਦੇ ਉਹਨਾਂ ਦਾ ਇੱਕ ਬੰਦੇ ਦਾ ਆਧਾਰ ਕਾਰਡ ਲੈਂਦੇ ਆ ਉਹਨਾਂ ਦਾ ਇੱਕ ਬੰਦੇ ਦਾ ਪਤਾ ਲੈਂਦੇ ਆ ਬਾਕੀ ਉਹਨਾਂ ਨੂੰ ਸਭ ਕੁਝ ਦੇ ਜਾਂਦੇ ਆ ਉਹਨਾਂ ਦੇ ਨਾਲ ਜਿਹੜੇ 10 10 20 20 ਬੰਦੇ ਨਾਲ ਆਏ ਤਾਂ ਦੇ ਉਹਨਾਂ ਦੇ ਨਾਲ ਕੰਮ ਕਰਨ ਵਾਲੇ ਬੰਦੇ ਆਏਦੇ ਹੁੰਦੇ ਆ ਉਹਨਾਂ ਦਾ ਕਿਸੇ ਦਾ ਕੋਈ ਆਤਾ ਪਤਾ ਨਹੀਂ ਆ ਵੀ ਕੋਣ ਕਿੱਥੇ ਫਿਰਦਾ ਪਿਆ ਵਾ ਠੀਕ ਹੈ ਜੀ ਇਸ ਕਰਕੇ ਇਹਨਾਂ ਨੂੰ ਸਾਰਿਆਂ ਦਾ ਮਦੇ ਐਡਰੈਸ ਨੋਰ ਜੋ ਜਿੰਨੇ ਬੰਦੇ ਗਿਆ ਚਾਰ ਬੰਦੇ ਆਣੇ ਉਹ ਚਾਰਾਂ ਦੀ ਫੋਟੋ ਉੱਥੇ ਲੱਗਣੀ ਚਾਹੀਦੀ ਆ ਦੂਸਰਾ ਸਾਨੂੰ ਮਤਲਬ ਦੇਖੋ ਐਸਾ ਵੀ ਸਾਡੇ ਵਾਂਗੂ ਜਿਸ ਤਰ੍ਹਾਂ ਹੋਇਆ ਉਹਦਾ ਕਿਸੇ ਨਾਲ ਨਾ ਹੋਵੇ